ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਪੁਲਿਸ ਸਟੇਸ਼ਨ ਗੇਟ ਹਕੀਮਾਂ ਨੇ under the supervision of A D C P one Mister Vishaljit ji, A C P Central Shri Jaspal ji ਤੇ ਐਸਐਚਓ ਗੇਟ ਹਕੀਮਾਂ ਮੈਡਮ ਮਨਜੀਤ ਕੌਰ, ਉਹਨਾਂ ਨੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਹੈ, ਵਿਕਰਮਜੀਤ ਸਿੰਘ ਅਲਾਇਸ ਬਿੱਕਾ ਤੇ ਸਤਬੀਰ ਸਿੰਘ ਸਨ of Salwinder Singh. ਇਹਨਾਂ ਦੀ ਉਮਰ ਤਕਰੀਬਨ ਉਨਤਾਲੀ ਸਾਲ ਹੈਗੀ ਹੈ ਜੀ। ਇਹ ਦੋਨੋਂ ਦੋਸ਼ੀਆਂ ਤੋਂ ਇਹਨਾਂ ਨੇ ਆਪਣਾ ਇੱਕ ਬੱਤੀ ਬੋਰ ਦਾ ਪਿਸਟਲ ਰਿਕਵਰ ਕੀਤਾ ਹੈ। ਉਹਦੇ ਨਾਲ ਨਾਲ ਇੱਕ ਮੋਟਰਸਾਈਕਲ ਤੇ ਨੌਂ ਸੌ ਬਾਰਾਂ ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ। ਤੇ ਜਿਹੜਾ ਤਾਂ ਵਿਕਰਮਜੀਤ ਸਿੰਘ ਹੈ, ਉਹਦੇ ਤੇ ਕੋਈ ਵੀ ਹਾਲੇ ਪਰਚਾ ਨਹੀਂ ਹੈ ਤੇ ਜਿਹੜਾ ਆਪਣਾ ਸ- ਸਤਬੀਰ ਸਿੰਘ ਹੈ ਸਨ of Salwinder Singh, ਉੱਤੇ ਆਲਰੇਡੀ ਤਿੰਨ ਪਰਚੇ ਅਹ, ਦਰਜ ਨੇ। ਤੇ ਇਹਨਾਂ ਦੀ ਪੁੱਛਗਿੱਛ ਤੇ ਇੱਕ ਹੋਰ ਬੰਦਾ ਇਹਨਾਂ ਦਾ ਇਹ ਸਾਥੀ ਅਸੀਂ ਨੋਮੀਨੇਟ ਕੀਤਾ ਹੈ, ਕੁਲਵਿੰਦਰ ਸਿੰਘ ਅਲਾਇਸ ਕਾਕਾ, ਤੇ ਉਹਦੇ ਤੇ ਵੀ ਆਲਰੇਡੀ ਚਾਰ ਪਰਚੇ ਦਰਜ ਹੈਗੇ ਆ ਵੱਖ-ਵੱਖ ਧਾਰਾਵਾਂ ਹੇਠ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਥਾਣਿਆਂ 'ਚ, ਕੰਟੋਨਮੈਂਟ, ਛੇਹਰਟਾ ਤੇ ਅਹ, ਆਪਣਾ ਗੇਟ ਹਕੀਮਾਂ ਦੇ ਵਿੱਚ। ਤੇ ਅਸੀਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਐਕਸਪਲੋਰ ਕਰ ਰਹੇ ਹਾਂ ਤੇ ਜੋ ਕੁਝ ਵੀ ਸਾਨੂੰ ਪਤਾ ਚੱਲੇਗਾ, ਅਸੀਂ ਤੁਹਾਡੇ ਤਹਿਤ ਲਿਆਵਾਂਗੇ। ਧੰਨਵਾਦ।